ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਕਿ ਮੇਰੇ ਚੈਨਲ ਉੱਤੇ ਪਾਈਆਂ ਹੋਈਆਂ ਵੀਡੀਓ ਵੇਖ ਕੇ ਲਾਇਕ, ਕਮੈਂਟ, ਸ਼ੇਅਰ ਕਰਦੇ ਨੇ। ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਉਹਨਾਂ ਦਾ। ਲਓ ਜੀ, ਅੱਜ ਪਹੁੰਚੇ ਜੀ ਅਸੀਂ ਪਿੰਡ ਚੌਰ ਵਾਲੇ, ਜੋ ਕਿ solar ਲੱਗਿਆ ਹੋਇਆ ਜੀ ਸਾਢੇ ਤਿੰਨ ਕਿੱਲਿਆਂ ਦੇ ਵਿੱਚ। ਵੇਖ ਸਕਦੇ ਹੋ ਤੁਸੀਂ, ਸਾਢੇ ਤਿੰਨ ਕਿੱਲਿਆਂ ਦੇ ਵਿੱਚ solar ਲੱਗਿਆ ਹੋਇਆ ਜੀ। ਜੋ ਕਿ ਬਿਜਲੀ ਪੈਦਾ ਕਰਦਾ ਜੀ। ਵੇਖ ਸਕਦੇ ਹੋ ਤੁਸੀਂ, ਆਹ ਉਹਦਾ ਟਰਾਂਸਫਾਰਮ ਲੱਗਿਆ ਹੋਇਆ ਜੀ, ਜੋ ਵੀ ਮੀਟਰ ਹੁੰਦਾ। ਸਾਢੇ ਤਿੰਨ ਕਿੱਲਿਆਂ ਦੇ ਵਿੱਚ solar ਲੱਗਿਆ ਹੋਇਆ ਜੀ। ਵੇਖ ਸਕਦੇ ਹੋ, ਜਿਸ ਤੋਂ ਬਿਜਲੀ ਪੈਦਾ ਹੁੰਦੀ ਹੈ ਜੀ। ਆਹ ਲਓ ਜੀ, ਆਹ ਇਨਵਰਟਰ ਲੱਗਿਆ ਹੋਇਆ ਜੀ ਅੰਦਰ, ਵੇਖ ਸਕਦੇ ਹੋ ਤੁਸੀਂ।
ਇਤਨੀ ਬਣ ਚੁੱਕੀ ਹੈ।
ਬਾਕੀ ਜਾਣਕਾਰੀ ਭਾਜੀ ਤੋਂ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਆਪਣਾ solar system ਲਾਇਆ ਵਾ ਜੀ, ਇਹ ਕਿੰਨੀ ਜਗ੍ਹਾ ਦੇ ਵਿੱਚ ਲਾਇਆ ਹੋਇਆ ਜੀ?
ਇਹ ਤਿੰਨ ਕਿੱਲੇ 'ਚ ਹੈ ਜੀ।
ਅੱਛਾ ਜੀ।
ਇੱਕ ਇੱਕ ਮੈਗਾਵਾਟ ਦਾ ਹੈ ਜੀ, ਹਜ਼ਾਰ ਕਿਲੋਵਾਟ।
ਅੱਛਾ ਜੀ। ਅਤੇ ਇਹ ਦਿਹਾੜੀ ਦੀ ਕਿੰਨੀ ਬਿਜਲੀ ਤਿਆਰ ਕਰ ਦਿੰਦਾ ਜੀ?
ਇਹ ਮੌਸਮ ਦੇ ਹਿਸਾਬ ਹੈ ਜੀ, ਗਰਮੀਆਂ 'ਚ ਕੱਢ ਦਿੰਦਾ ਜੀ ਛੇ ਹਜ਼ਾਰ ਬਾਰਾਂ ਸੌ ਤਰੇਹਠ ਸੌ ਤਰੇਸਠ ਸੌ ਤੱਕ।
ਅੱਛਾ, ਜਿਹੜੀ ਇਹ ਬਿਜਲੀ ਬਣਾਉਂਦਾ ਫਿਰ ਇਹਦਾ?
ਇਹ ਗ੍ਰਿਡ ਨੂੰ ਜਾਂਦੀ ਹੈ ਜੀ ਡਾਇਰੈਕਟ, ਇਹ ਔਨ ਗ੍ਰਿਡ ਸਿਸਟਮ ਹੈ।
ਔਨ ਗ੍ਰਿਡ ਸਿਸਟਮ ਹੈ।
ਇੱਕ ਆਫ ਗ੍ਰਿਡ ਹੁੰਦਾ ਜੀ, ਉਹ ਬੈਟਰੀ ਵਾਲਾ ਹੁੰਦਾ, ਬਾਕੀ ਇਹ ਔਨ ਗ੍ਰਿਡ ਹੈ।
ਅੱਛਾ, ਇਹ ਔਨ ਗ੍ਰਿਡ ਹੈ ਜੀ।
ਹਾਂਜੀ।
ਅਤੇ ਜਿਹੜੀਆਂ ਉੱਪਰ ਪਲੇਟਾਂ ਲੱਗੀਆਂ ਨੇ, ਉਹਨਾਂ ਦੀ ਸਾਫ਼ ਸਫਾਈਆ ਵੀ ਕਰਦੇ ਹਾਂ ਜੀ ਆਪਾਂ?
ਹਾਂਜੀ, ਸਾਫ਼ ਸਫਾਈਆਂ ਕਰਦੇ ਜੀ, ਡੇਲੀ ਕਰਦੇ ਜੀ।
ਅੱਛਾ ਜੀ।
ਡੇਲੀ ਸਵੇਰੇ ਅੱਠ ਵਜੇ ਤੋਂ ਪਹਿਲੇ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ।
ਅੱਛਾ, ਅਤੇ ਆਪਾਂ ਨੂੰ ਹੁਣ ਕਿੱਦਾਂ ਪਤਾ ਲੱਗਦਾ ਵੀ ਇਹਨੇ ਅੱਜ ਦੀ ਕਿੰਨੀ ਬਿਜਲੀ ਬਣਾਤੀ ਜੀ?
ਇਹ ਇਨਵਰਟਰ ਦੱਸ ਦਿੰਦਾ ਜੀ ਇੱਧਰ ਤੋਂ।
ਅੱਛਾ, ਇਹ ਇਨਵਰਟਰ ਲੱਗਿਆ ਵਾ ਹੈ ਜੀ।
ਹਾਂਜੀ, ਇੱਥੇ ਆ ਜਾਂਦੀ ਜੀ ਕਿੰਨੀ ਬਣ ਗਈ।
ਅੱਜ ਦੀ ਇੰਨੀ ਬਣ ਗਈ, ਇਹ ਦੋ ਘੰਟੇ ਬੰਦ ਥਾ ਦਿਨ 'ਚ।
ਅੱਛਾ, ਦੋ ਘੰਟੇ ਬੰਦ ਰੱਖਿਆ ਤੁਸੀਂ ਨੇ। ਅਤੇ ਹੁਣ ਕਿੰਨੀ ਬਿਜਲੀ ਬਣ ਗਈ ਜੀ?
ਇੰਨੀ ਬਣ ਗਈ ਜੀ, ਅਠਾਈ ਸਤਾਈ ਸੌ ਚੌਂਹਠ ਯੂਨਿਟਾਂ ਬਣ ਗਈ ਇਸ ਟਾਈਮ ਤੱਕ।
ਅੱਛਾ, ਸਤਾਈ ਸੌ ਚੌਂਹਠ ਯੂਨਿਟਾਂ ਬਣਾਤੀਆਂ ਇਹਨੇ।
ਹਾਂ, ਬਾਕੀ ਬੰਦ ਰਿਹਾ ਦੋ ਤਿੰਨ ਘੰਟੇ।
ਅੱਛਾ, ਬੰਦ ਰਿਹਾ ਜੀ।
ਹਾਂਜੀ।
ਅਤੇ ਅੱਛਾ, ਬਿਜਲੀ ਬੋਰਡ ਨੂੰ ਬਿਜਲੀ ਸਿੱਧੀ ਦਿੰਦੇ ਹੋ, ਹੈਂ ਜੀ?
ਹਾਂਜੀ, ਬਿਜਲੀ ਬੋਰਡ ਨੂੰ ਜਾ ਰਹੀ ਹੈ ਜੀ।
ਅੱਛਾ, ਅਤੇ ਹੋਰ ਕਿਸੇ ਹੋਰ ਨੂੰ ਤਾਂ ਨਹੀਂ ਜਾ ਰਹੀ ਬਿਜਲੀ ਇੱਥੋਂ?
ਨਾ ਨਾ, ਕਿਤੇ ਨੂੰ ਨਹੀਂ ਜਾਂਦੀ, ਬਸ ਉਹ ਆਪ ਦੇ ਨਹੀਂ ਸਕਦੇ ਆਪਾਂ ਕਿਸੇ ਨੂੰ।
ਅੱਛਾ, ਇਹ ਤੋਂ ਫਿਰ ਤੁਹਾਨੂੰ ਕੀ ਆਮਦਨ ਹੋ ਜਾਂਦੀ ਹੈ?
ਆਮਦਨ ਅਪਰੋਕਸੀਮੇਟ ਮੌਸਮ 'ਤੇ ਡਿਪੈਂਡ ਹੈ ਜੀ, ਸਾਲ ਦੀ ਸੱਤਰ ਲੱਖ ਵੀ ਹੋ ਜਾਂਦੀ ਹੈ, ਅੱਸੀ ਲੱਖ ਵੀ ਹੋ ਜਾਂਦੀ ਹੈ, ਯੂਨਿਟਾਂ ਦਾ ਹਿਸਾਬ ਹੁੰਦਾ।
ਅੱਛਾ, ਜੇ ਤੁਸੀਂ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ ਕਿ ਇਹ solar ਸਿਸਟਮ ਘਰ ਦੇ ਵਿੱਚ ਲਾਉਣਾ ਚਾਹੀਦਾ ਜਾਂ ਨਹੀਂ ਲਾਉਣਾ ਚਾਹੀਦਾ?
ਲਗਾਉਣਾ ਚਾਹੀਏ ਜੀ ਘਰ ਘਰ 'ਚ, ਜਿਨ੍ਹਾਂ ਦਾ ਜ਼ਿਆਦਾ ਬਿੱਲ ਆਉਂਦਾ ਕਾਫੀ, ਉਹਨਾਂ ਨੂੰ ਲਗਾਉਣਾ ਚਾਹੀਏ ਵੈਸੇ।
ਠੀਕ ਹੈ ਜੀ।
ਮਤਲਬ ਬੜੀਆ ਹੈ, ਮਤਲਬ ਨਾ ਤਾਂ ਇਸ 'ਤੇ ਪੋਲਿਊਸ਼ਨ ਹੈ ਕੋਈ ਵੀ।
ਠੀਕ ਹੈ ਜੀ।
ਮਤਲਬ ਜਿੰਨਾ ਬੜੀਆ ਚੀਜ਼ ਹੈ, ਅਗਰ ਲਗਾਓ ਘਰ 'ਚ, ਲਗਾਉਣਾ ਚਾਹੀਏ ਬੰਦੇ ਨੂੰ ਵੈਸੇ ਦੋ ਜਾਂ ਤਿੰਨ ਕਿਲੋ ਵਾਟ।
ਠੀਕ। ਇਹ ਤਿੰਨ ਕਿਲੋ ਵਾਟ ਕਿੰਨੇ ਪੈ ਕਿੰਨੇ ਪੈਸਿਆਂ 'ਚ ਲੱਗ ਜਾਂਦਾ ਜੀ ਤਕਰੀਬਨ?
ਰੇਟ ਅਪਰੋਕਸੀਮੇਟ ਡੇਢ ਲੱਖ ਤੇ ਥੱਲੇ ਥੱਲੇ ਹੀ ਲੱਗ ਜਾਊਗਾ ਜੀ ਤਿੰਨ ਕਿਲੋ ਵਾਟ ਦਾ।
ਅੱਛਾ, ਤਿੰਨ ਕਿਲੋ। ਔਰ ਕੋਈ ਸਬ ਕੋਈ ਸਬਸਿਡੀ ਵੀ ਹੁੰਦੀ ਹੈ ਜੀ?
ਜੋ ਬਾ ਸਬਸਿਡੀ ਹੁੰਦੀ ਹੈ ਜੀ ਇਹਨਾਂ 'ਚ, ਬਾਕੀ ਉਹ ਪਤਾ ਨਹੀਂ ਹੈ ਜੀ, ਪਤਾ ਬਾਕੀ ਪਤਾ ਕਰਨਾ ਪੈਣਾ ਕਿ।
ਲਓ ਜੀ, ਭਾਜੀ ਨੇ ਦਿੱਤੀ ਹੈ ਜਾਣਕਾਰੀ solar ਸਿਸਟਮ ਬਾਰੇ ਜੀ। ਇਹ ਕਹਿੰਦੇ ਵੀ ਘਰਾਂ ਦੇ ਵਿੱਚ ਵੀ ਆਪਾਂ ਨੂੰ ਲਗਾਉਣਾ ਚਾਹੀਦਾ, ਬਹੁਤ ਹੀ ਫਾਇਦਾ ਜੀ, ਬਿਜਲੀ ਦੀ ਬੱਚਤ ਹੁੰਦੀ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।